ਜਿਹੜਾ ਧਾਰਮਿਕ ਗੀਤ ਗਾਇਆ ਸੀਗਾ। ਪਰ ਅੱਜ ਵੀ ਬਹੁਤ ਸਾਰੀਆਂ ਮਾਵਾਂ, ਬਹੁਤ ਸਾਰੇ ਪਰਿਵਾਰ, ਬਹੁਤ ਸਾਰੇ ਬੱਚੇ ਇਦਾਂ ਦੇ ਨੇ ਜਿਨ੍ਹਾਂ ਦੇ ਬੰਦੀ ਸਿੰਘ ਅੱਜ ਵੀ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ, ਜਿਨ੍ਹਾਂ ਨੇ ਬਹੁਤ ਸਾਰੀਆਂ ਆਪਣੀ ਸਜ਼ਾਵਾਂ ਦਾ ਜਿਹੜਾ ਸਮਾਂ ਉਸ ਤੋਂ ਵੱਧ ਵੀ ਕਈ ਸਾਲ ਬਿਤਾ ਲਏ ਨੇ। ਉਹ ਆਵਾਜ਼ ਕਿਉਂ ਨਹੀਂ ਚੱਕਦੀ? ਕਿਉਂ ਬੀਜੇਪੀ ਉਹਨਾਂ ਨੂੰ ਬਾਹਰ ਨਹੀਂ ਕੱਢਦੀ ਫਿਰ?
ਮਾਲਕ ਕਿਰਪਾ ਕਰੇ, ਉਹ ਆਪਣੇ ਬੱਚਿਆਂ ਨੂੰ ਮਿਲਣ, ਜਲਦੀ ਬਾਹਰ ਆਉਣ। ਜੇ ਕੋਈ ਵੀ ਕਾਨੂੰਨ ਦੇ ਹਿਸਾਬ ਨਾਲ ਸਜ਼ਾ ਮਿਲੀ ਹੈ, ਉਸ ਤੋਂ ਅਗਰ ਜ਼ਿਆਦਾ ਸਮਾਂ ਰਹਿ ਗਏ ਨੇ ਤੇ ਇਹ ਗੈਰ ਇਨਸਾਨੀ ਬਿਹੇਵੀਅਰ ਆ। ਉਹ ਗੈਰਤਮੰਦ ਲੋਕ ਵਾਪਸ ਆਉਣ। ਉਹ ਕੋਈ ਬੰਦਾ, ਮੈਂ ਤਾਂ ਕਦੀ ਉਹ ਲਫ਼ਜ਼ ਹੀ ਨਹੀਂ ਯੂਜ਼ ਕੀਤਾ ਜਿਹੜੇ ਲੋਕੀ ਕਰਦੇ। ਮੈਂ ਤਾਂ ਗੈਰਤਮੰਦ ਲਫ਼ਜ਼ ਕਰਦਾ ਹੁੰਦਾ। ਜਿਹੜਾ ਆਪਣੇ ਹਕੂਕ ਲਈ ਲੜਦਾ, ਸ਼ਹਾਦਤਾਂ ਪਾਉਂਦਾ, ਉਹ ਗੈਰਤਮੰਦ ਹੁੰਦਾ। ਲੇਕਿਨ ਜਿਹੜਾ ਬੇਕਸੂਰ ਕਿਸੇ ਨੂੰ ਮਾਰਦਾ, ਉਹ ਗੁਨਾਹਗਾਰ। ਕਿਸੇ ਦੀ ਜਾਨ ਲੈਣ ਦਾ ਕਿਸੇ ਨੂੰ ਹੱਕ ਨਹੀਂ ਹੈ।
ਅੱਛਾ ਹੰਸ ਜੀ, ਮੈਂ ਕਰਮਜੀਤ ਅਨਮੋਲ ਹੋਰਾਂ ਦਾ ਇੱਕ ਇੰਟਰਵਿਊ ਸੁਣ ਰਿਹਾ, ਕਹਿੰਦੇ ਆਪਾਂ ਤਾਂ ਚਾਹ ਪੀਣ ਨੂੰ ਬੈਠੇ ਆ, ਹੰਸ ਜੀ ਕਦੋਂ ਆਉਂਦੇ, ਚਾਹ ਪੀਵਾਂਗੇ। ਤੁਹਾਡਾ ਕੀ ਵਿਚਾਰ ਹੈ ਚਾਹ ਦਾ ਕੱਪ?
ਉਹ ਤੋਂ ਡਬਲ ਚਾਅ ਆ, ਉਹ ਜਗ੍ਹਾ ਬੜੀ ਸੋਹਣੀ, ਉੱਧਰ ਢਾਬੇ ਵੀ ਬੜੇ ਸੋਹਣੇ, ਹਵੇਲੀਆਂ ਬਣੀਆਂ, ਉੱਥੇ ਬੈਠਾਂਗੇ। ਮੈਂ ਤਾਂ ਕਹਿੰਦਾ ਤੀਜਾ ਵੀ ਅਨਾਉਂਸ ਹੋ ਜਾਏ, ਇਕੱਠੇ ਬੈਠਾਂਗੇ, ਚਾਹਾਂ ਪੀਵਾਂਗੇ। ਲੋਕਾਂ ਨੂੰ ਲੱਗੇਗਾ ਕਿ ਨਫ਼ਰਤ ਦੀ ਰਾਜਨੀਤੀ ਖਤਮ ਹੋ ਗਈ। ਆਹ ਖਿਡਾਰੀਆਂ ਵਾਂਗੂ, ਕਲਾਕਾਰਾਂ ਵਾਂਗੂ, ਫਕੀਰਾਂ ਵਾਂਗੂ ਬੈਠੇ ਤਿੰਨੇ ਹੀ। ਚਾਹ ਇਕੱਠੇ ਪੀਂਦੇ ਆ, ਲੇਕਿਨ ਗੱਲ ਆਪਣੀ ਆਪਣੀ ਕਰਦੇ ਆ, ਪਾਲਿਸੀ ਆਪਣੀ ਆਪਣੀ ਕਰਦੇ। ਵਿਚਾਰਕ ਤੌਰ ਤੇ ਇਹ ਡਿਫਰੈਂਸਿਸ ਜਿੱਥੇ ਹੈ, ਉਹਨੂੰ ਡਿਫਰੈਂਸ਼ੀਏਟ ਕਰਕੇ ਦੱਸਦੇ ਆ ਕਿ ਮੈਂ ਜਾਂ ਮੇਰੀ ਪਾਰਟੀ ਆਹ ਕਰ ਸਕਦੀ ਆ, ਜਿਨ੍ਹਾਂ ਨੂੰ ਪਹਿਲਾਂ ਜਿਤਾਇਆ ਇਹਨਾਂ ਨੇ ਕੱਖ ਨਹੀਂ ਕੀਤਾ।
ਅੱਛਾ ਹੰਸ ਜੀ, ਜੇ ਮੰਨ ਲਓ ਬੀਜੇਪੀ ਤੁਹਾਨੂੰ ਇਸ ਵਾਰ ਮੈਦਾਨ ਦੇ ਵਿੱਚ ਨਾ ਉਤਾਰਦੀ, ਸਿਆਸਤ 'ਚ ਰਹਿਣਾ ਸੀ ਤੁਸੀਂ? ਹੁਣ ਮੈਂ ਸਵਾਲ ਤਾਂ ਕਰ ਰਿਹਾ, ਤੁਹਾਡੀਆਂ ਵੀਡੀਓਜ਼ ਵਾਇਰਲ ਹੋ ਰਹੀਆਂ, ਇੱਕ ਦੇ ਵਿੱਚ ਤੁਸੀਂ ਕਹਿ ਰਹੇ ਹੋ ਵੀ ਮੈਂ ਤੌਬਾ ਕਰਦਾ ਸਿਆਸਤ ਤੋਂ, ਮੈਂ ਨਹੀਂ ਆਉਣਾ।
ਹਾਂਜੀ,
ਦੂਸਰੀ ਵੀਡੀਓ ਦੇ ਵਿੱਚ ਕਹਿੰਦੇ ਮੈਂ ਇੱਕ ਵਾਰ ਜਿੱਤਣਾ ਹੀ ਜਿੱਤ ਗਿਆ, ਗੋਲ ਕਰਨਾ ਸੀ ਕਰਤਾ।
ਉਹ ਬਸ ਐਵੇਂ ਹੀ ਆ, ਉਹ ਸੋਸ਼ਲ ਮੀਡੀਆ ਦੀ ਉਪਜ ਆ, ਅੱਗਿਓਂ ਵੀ ਬਾਹਰੋਂ ਕੱਟ ਕੇ, ਜਿਹਨੂੰ ਐਡੀਟਿੰਗ ਕਹਿੰਦੇ ਆ, ਐਡਿਟ ਕਰਕੇ ਪਾ ਦਿੰਦੇ ਆ। ਜੇ ਮੈਂ ਨਾ ਲੜਦਾ ਇਲੈਕਸ਼ਨ ਤੇ ਮੈਂ ਕੈਂਪੇਨ ਜ਼ਰੂਰ ਕਰਨੀ ਸੀ, ਪ੍ਰਚਾਰ ਜ਼ਰੂਰ ਕਰਨਾ ਸੀ ਔਰ ਸ਼ੁਕਰ ਵੀ ਕਰਨਾ ਸੀ।
ਅੱਛਾ, ਜਦੋਂ ਉਹ ਵੀਡੀਓ ਦੇਖਦੇ ਹੋ ਤੁਸੀਂ ਆਪਣੇ, ਦੇਖੀਆਂ ਵੀਡੀਓ?
ਮੈਂ ਦੇਖੀਆਂ, ਮੈਂ ਇਹ ਗੱਲ ਕਹੀ ਨਹੀਂ ਜੋ ਉਹਦਾ ਮੀਨਿੰਗ ਬਣਾ ਕੇ ਕਹਿ ਰਿਹਾ।
ਜੋ ਦੇਖਦੇ ਹੋ ਕੀ ਆਉਂਦਾ ਮਨ 'ਚ ਤੁਹਾਡੇ ਉਸ ਵੀਡੀਓ ਨੂੰ?
ਕੁਛ ਨਹੀਂ ਆਉਂਦਾ ਮਨ 'ਚ, ਮੈਂ ਕਹਿੰਦਾ ਹੀ ਨਹੀਂ, ਮੈਂ ਝੂਠਾ ਥੋੜ੍ਹੀ। ਜਦੋਂ ਸ਼ੀਸ਼ੇ ਦੇ ਸਾਹਮਣੇ ਖੜਾ ਹੋਵਾਂਗਾ, ਖੁਦ ਨੂੰ ਸ਼ਰਮ ਆਏਗੀ ਮੈਨੂੰ, ਉਦੋਂ ਮੈਨੂੰ ਲੱਗੇਗਾ ਕਿ ਉਹ ਐਡਿਟ ਕੀਤੀਆਂ ਵੀਡੀਓ ਨੇ। ਉਹ ਜਿਹੜਾ ਇਲੈਕਸ਼ਨ ਦੇ ਟਾਈਮ ਹੀ ਕਿਉਂ ਜ਼ਿਆਦਾ ਚਲਾਈਆਂ ਜਾਂਦੀਆਂ, ਇਹ ਸੋਚੋ ਨਾ। ਉਹ ਐਡੀਟਿੰਗ ਉਹਨੂੰ ਕਹਿੰਦੇ, ਖੂਬਸੂਰਤੀ ਨਾਲ ਐਡਿਟ ਕੀਤੀ। ਮੇਰਾ ਮੀਨਿੰਗ ਬਿਲਕੁਲ ਨਹੀਂ ਸੀ ਦੋਨਾਂ ਵੀਡੀਓ 'ਚ।
ਕੀ ਮਤਲਬ ਸੀ ਤੁਹਾਡਾ?
ਮੇਰਾ ਮਤਲਬ ਇਹੋ ਹੀ ਸੀਗਾ ਕਿ ਉਦੋਂ ਇੱਕ ਵਾਰੀ ਮੈਂ ਕਿਹਾ ਸੀ ਇਹ ਦੋਜ਼ਖ ਆ, ਕਿਉਂਕਿ ਮੈਂ ਹਾਰ ਗਿਆ ਸੀ, ਪਹਿਲੀ ਵਾਰੀ ਹਾਰਿਆ ਸੀ ਬੰਬੇ ਤੋਂ ਫਿਲਮ ਇੰਡਸਟਰੀ। ਦੇਖੋ ਨਾ, ਜਿਹੜਾ ਬੰਦਾ ਪਹਿਲਾਂ ਪੰਜਾਬ ਫਤਿਹ ਕਰਦਾ ਗਾ ਕੇ, ਦਿਲਾਂ ਤੇ ਰਾਜ ਕਰਦਾ ਪੂਰੀ ਦੁਨੀਆ 'ਚ, ਫਿਰ ਬਾਲੀਵੁੱਡ 'ਚ ਜਾਂਦਾ, ਫਿਰ ਹਾਲੀਵੁੱਡ 'ਚ ਵੀ ਤਿੰਨ ਫਿਲਮਾਂ 'ਚ ਗਾਉਂਦਾ, ਇੰਗਲਿਸ਼ ਫਿਲਮਾਂ 'ਚ, ਉਹਨੂੰ ਇੱਥੇ ਲਿਆ ਕੇ ਇੰਨੀ ਕੁ ਜਗ੍ਹਾ ਫਸਾ ਦਿੱਤਾ ਜਾਂਦਾ, ਫਿਰ ਕਿਸੇ ਤਰ੍ਹਾਂ ਹਾਰ ਜਾਂਦਾ। ਉਹਨੇ ਇਹੋ ਹੀ ਕਹਿਣਾ, ਯਾਰ ਸਿਆਸਤ ਦਾ ਦੋਜ਼ਖ ਹੈ। ਫਿਰ ਉਹ ਬੰਦਾ ਉੱਠਦਾ, ਹਿੰਮਤ ਕਰਦਾ। ਉਦੋਂ ਹਾਰਿਆ ਹੋਇਆ ਸੀ, ਕਿਤੇ ਮੂੰਹੋਂ ਨਿਕਲ ਗਿਆ ਹੋਊਗਾ ਦੋਜ਼ਖ ਹੈ। ਫਿਰ ਕਿਸੇ ਸਿਆਣੇ ਨੇ ਕਿਹਾ ਦੋਜ਼ਖ ਚੋਂ ਹੀ ਸਵਰਗ ਲੱਭਣਾ, ਜਿੱਥੇ ਨੁਕਸਾਨ ਹੈ ਉੱਥੋਂ ਹੀ ਸਾਰਾ ਕੁਝ ਹੋਣਾ।